ਸਾਡੇ ਨਾਲ ਐਡਾ ਵੱਡਾ ਹਾਦਸਾ ਹੋਇਆ ਹੈ, ਤਿੰਨ ਜੀ ਨੇ ਪਰਿਵਾਰ ਦੇ।
ਤੇ ਬਹੁਤ ਵੱਡਾ ਬਲਾਸਟ ਹੋਇਆ। ਜਦੋਂ ਬਲਾਸਟ ਹੋਇਆ ਨਾ, ਘਰ ਸਾਰਾ ਅੱਗ ਨਾਲ ਝੁਲਸ ਗਿਆ।
ਪਾਕਿਸਤਾਨੀ Drone ਨੇ ਇੱਕ ਪਰਿਵਾਰ ਦੇ ਵਿੱਚ ਸੱਥਰ ਵਿਛਾ ਦਿੱਤੇ। ਦਰਅਸਲ ਪਾਕਿਸਤਾਨੀ Drone ਦਾ ਸ਼ਿਕਾਰ ਹੋਈ ਮਹਿਲਾ ਦੀ ਅੱਜ ਮੌਤ ਹੋ ਗਈ। ਲੁਧਿਆਣਾ ਦੇ ਵਿੱਚ ਇਸ ਮਹਿਲਾ ਦਾ ਇਲਾਜ ਚੱਲ ਰਿਹਾ ਸੀ ਤੇ ਜਿਵੇਂ ਹੀ ਮ੍ਰਿਤਕ ਦੇਹ ਘਰ ਪਹੁੰਚੀ ਤਾਂ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ। ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੀ ਰਹਿਣ ਵਾਲੀ ਮਹਿਲਾ ਸੁਖਵਿੰਦਰ ਕੌਰ 100% ਸੜ ਗਈ ਸੀ, ਜਿਸ ਦੇ ਕਾਰਨ ਉਸ ਨੂੰ ਬਚਾਇਆ ਨਹੀਂ ਜਾ ਸਕਿਆ। 9 ਮਈ ਦੀ ਰਾਤ ਨੂੰ ਇਸ ਪਰਿਵਾਰ ਤੇ ਪਾਕਿਸਤਾਨੀ Drone ਡਿੱਗਿਆ ਸੀ, ਜਿਸ ਦੇ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ ਸੀ। ਮਹਿਲਾ 100% ਤੱਕ ਸੜ ਚੁੱਕੀ ਸੀ, ਜਿਸ ਦੇ ਕਾਰਨ ਉਸ ਨੂੰ ਨਹੀਂ ਬਚਾਇਆ ਜਾ ਸਕਿਆ ਤੇ ਅੱਜ ਜਦੋਂ ਮ੍ਰਿਤਕ ਦੇਹ ਘਰ ਪਹੁੰਚੀ ਤਾਂ ਪਰਿਵਾਰ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਰੋਂਦੇ ਹੋਏ ਜ਼ਖਮੀ ਬੇਟੇ ਦਾ ਤਾਂ ਹਾਲ ਹੀ ਨਹੀਂ ਦੇਖਿਆ ਜਾ ਰਿਹਾ ਸੀ। ਮੰਜੇ ਤੇ ਲੰਮਾ ਪਿਆ ਪਹਿਲਾਂ ਤਾਂ ਉਹ ਹੰਝੂ ਵਹਾਉਂਦਾ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਉਸ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਦੇ ਨਾਲ ਮਾਂ ਦੀ ਮ੍ਰਿਤਕ ਦੇਹ ਦੇ ਕੋਲ ਲਿਆਇਆ ਗਿਆ ਤਾਂ ਉਸ ਦਾ ਹਾਲ ਨਹੀਂ ਸੀ ਵੇਖਿਆ ਜਾ ਰਿਹਾ। ਪਾਕਿਸਤਾਨੀ Drone ਨੇ ਪੰਜਾਬ ਦੇ ਇਸ ਪਰਿਵਾਰ ਦੇ ਵਿੱਚ ਸੱਥਰ ਵਿਛਾ ਦਿੱਤੇ। ਦਰਅਸਲ ਪਾਕਿਸਤਾਨੀ Drone ਦਾ ਸ਼ਿਕਾਰ ਹੋਈ ਮਹਿਲਾ ਦੀ ਅੱਜ ਮੌਤ ਹੋ ਗਈ। ਲੁਧਿਆਣਾ ਦੇ ਵਿੱਚ ਇਸ ਮਹਿਲਾ ਦਾ ਇਲਾਜ ਚੱਲ ਰਿਹਾ ਸੀ ਤੇ ਜਿਵੇਂ ਹੀ ਮ੍ਰਿਤਕ ਦੇਹ ਘਰ ਪਹੁੰਚੀ ਤਾਂ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ। ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੀ ਰਹਿਣ ਵਾਲੀ ਮਹਿਲਾ ਸੁਖਵਿੰਦਰ ਕੌਰ 100% ਸੜ ਗਈ ਸੀ, ਜਿਸ ਦੇ ਕਾਰਨ ਉਸ ਨੂੰ ਬਚਾਇਆ ਨਹੀਂ ਜਾ ਸਕਿਆ। 9 ਮਈ ਦੀ ਰਾਤ ਨੂੰ ਇਸ ਪਰਿਵਾਰ ਤੇ ਪਾਕਿਸਤਾਨੀ Drone ਡਿੱਗਿਆ ਸੀ, ਜਿਸ ਦੇ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ ਸੀ। ਮਹਿਲਾ 100% ਤੱਕ ਸੜ ਚੁੱਕੀ ਸੀ, ਜਿਸ ਦੇ ਕਾਰਨ ਉਸ ਨੂੰ ਨਹੀਂ ਬਚਾਇਆ ਜਾ ਸਕਿਆ ਤੇ ਅੱਜ ਜਦੋਂ ਮ੍ਰਿਤਕ ਦੇਹ ਘਰ ਪਹੁੰਚੀ ਤਾਂ ਪਰਿਵਾਰ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਰੋਂਦੇ ਹੋਏ ਜ਼ਖਮੀ ਬੇਟੇ ਦਾ ਤਾਂ ਹਾਲ ਹੀ ਨਹੀਂ ਦੇਖਿਆ ਜਾ ਰਿਹਾ ਸੀ। ਮੰਜੇ ਤੇ ਲੰਮਾ ਪਿਆ ਪਹਿਲਾਂ ਤਾਂ ਉਹ ਹੰਝੂ ਵਹਾਉਂਦਾ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਉਸ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਦੇ ਨਾਲ ਮਾਂ ਦੀ ਮ੍ਰਿਤਕ ਦੇਹ ਦੇ ਕੋਲ ਲਿਆਇਆ ਗਿਆ ਤਾਂ ਉਸ ਦਾ ਹਾਲ ਨਹੀਂ ਸੀ ਵੇਖਿਆ ਜਾ ਰਿਹਾ। ਪਾਕਿਸਤਾਨੀ Drone ਨੇ ਪੰਜਾਬ ਦੇ ਇਸ ਪਰਿਵਾਰ ਦੇ ਵਿੱਚ ਸੱਥਰ ਵਿਛਾ ਦਿੱਤੇ।
ਕਿਹੜੀ ਰੋਡ ਹੈਗੀ ਆ ਔਰ ਧਰਨਾ ਕਿਉਂ ਲਗਾਇਆ ਗਿਆ?
ਇਹ ਜੀ ਫਾਜ਼ਿਲਕਾ ਰੋਡ ਹੈ ਜੀ। ਇਹ ਅੱਜ ਤੋਂ ਥੋੜੇ ਦਿਨ ਪਹਿਲਾਂ ਜਦੋਂ ਹਿੰਦੁਸਤਾਨ ਪਾਕਿਸਤਾਨ ਦੇ ਜਦੋਂ ਯੁੱਧ ਦੇ ਵਿੱਚ ਐਲਾਨ ਕੀਤਾ ਵੀ ਜੰਗ ਲੱਗੂਗੀ, ਉਸ ਟਾਈਮ ਦੋਨਾਂ ਦੇਸ਼ਾਂ ਦਾ ਤਣਾਅ ਬਹੁਤ ਵੱਧ ਗਿਆ ਤੇ ਜਦੋਂ ਉਹਨਾਂ ਵੱਲੋਂ ਜਾਂ ਇਹ ਜਿਹੜੇ ਹਵਾਈ ਹਮਲੇ ਜਾਂ Drone ਹਮਲੇ ਕੀਤੇ ਗਏ, ਉਹਨਾਂ ਵਿੱਚੋਂ ਇੱਕ ਜਿਹੜਾ Drone ਇਹਨਾਂ ਦੇ ਘਰੇ ਜਾਂ ਉਹਦੇ ਵਿੱਚੋਂ ਕੋਈ ਪਾਰਟ ਜਾਂ ਇਹਨਾਂ ਦੇ ਘਰੇ ਜਦੋਂ ਡਿੱਗਿਆ ਤੇ ਬਹੁਤ ਵੱਡਾ ਬਲਾਸਟ ਹੋਇਆ। ਜਦੋਂ ਬਲਾਸਟ ਹੋਇਆ ਨਾ, ਘਰ ਸਾਰਾ ਅੱਗ ਨਾਲ ਝੁਲਸ ਗਿਆ। ਉਹਦੇ ਵਿੱਚ ਇਹਨਾਂ ਦੇ ਪਸ਼ੂ ਵੀ ਝੁਲਸ ਗਏ, ਇਹਨਾਂ ਦੇ ਪਰਿਵਾਰ ਤਿੰਨ ਜੀ ਸੀ, ਤਿੰਨੇ ਦੇ ਤਿੰਨੇ ਹੀ ਝੁਲਸ ਗਏ ਤੇ ਗੱਡੀ ਵੀ ਸਾਰੀ ਝੁਲਸ ਗਈ, ਸਾਰੀ ਸੜ ਗਈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੈ ਕੇ ਗਏ ਬਾਗੀ ਹਸਪੀਟਲ, ਤੇ ਸਾਡੇ ਜਿਹੜੇ ਬ੍ਰਦਰ ਨੇ, ਚਾਚਾ ਜੀ ਦੇ ਬੇਟੇ, ਉਹਨਾਂ ਨੂੰ ਤੇ ਸਾਡੇ ਭਾਬੀ ਜੀ ਨੂੰ ਜਦੋਂ ਰੈਫਰ ਕਰਤਾ ਸੀ ਡੀਐਮਸੀ, ਬੇਟਾ ਉਹਨਾਂ ਦਾ ਇੱਥੇ ਸੀਗਾ ਤੇ ਭਾਬੀ ਜੀ ਸਾਡੇ 95% ਜਦੋਂ ਝੁਲਸ ਗਏ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ ਸੀ ਰਾਤ।
ਤੇ ਜਿਹੜੇ ਸਾਡੇ ਬ੍ਰਦਰ ਨੇ, ਉਹ ਵੀ 80-85% ਝੁਲਸੇ ਹੋਏ ਆ। ਉਹਨਾਂ ਦੇ ਵੀ ਜਿਹੜੀ ਹਾਲਤ ਹੈ ਨਾ, ਉਹ ਖਤਰੇ 'ਚ ਹੈ। ਤੇ ਪ੍ਰਸ਼ਾਸਨ ਇੱਥੇ ਆਣ ਕੇ ਸਾਨੂੰ ਮਜ਼ਾਕ ਕਰੀ ਜਾਂਦਾ। ਐਮਐਲਏ ਆਉਂਦੇ, ਉਹ ਵੀ ਸਾਨੂੰ ਮਜ਼ਾਕ ਕਰਦੇ ਆ। ਦੱਸੋ, ਇੱਕ ਤਾਂ ਸਾਡਾ ਪਰਿਵਾਰ ਦਾ ਮੈਂਬਰ ਸ਼ਹੀਦ ਹੋ ਗਿਆ,
ਸਾਰਾ ਘਰ ਦਾ ਘਰ ਹੀ ਪੈ ਗਿਆ ਜੀ।
ਘਰ ਘਰ ਦਾ ਮੈਂਬਰ ਸਾਡਾ ਸ਼ਹੀਦ ਹੋ ਗਿਆ। ਦੱਸੋ, ਦੇਸ਼ ਲਈ ਹੋਇਆ। ਜੇ ਜੰਗ ਨਾ ਲੱਗਦੀ, ਸਾਡਾ ਪਰਿਵਾਰ ਅੱਜ ਕਿਉਂ ਸ਼ਹੀਦ ਹੁੰਦਾ? ਕਿਉਂ ਸ਼ਹੀਦ ਹੁੰਦਾ ਉਹ?
ਸਰਕਾਰ ਨੇ 5 ਲੱਖ ਰੁਪਇਆ ਮੁਆਵਜ਼ਾ ਕਿਹਾ ਹੈਗਾ।
ਦੇਖੋ ਜੀ, ਸ਼ਰਾਬੀਆਂ ਨੂੰ ਤਾਂ 10-10 ਲੱਖ ਰੁਪਈਆ, ਤੇ ਭਗਵੰਤ ਮਾਨ ਨੇ ਉੱਥੇ ਕਹਿਤਾ ਕਿ ਇਹ ਬੜੇ ਦਿਨਾਂ ਦੀ ਗੱਲ ਸੀਗੀ, ਉਹਦੇ ਕੋਲੋਂ ਇੱਕ ਦਿਨ ਵੀ ਜ਼ਬਾਨ ਚੋਂ ਨਹੀਂ ਨਿਕਲਿਆ। 3-4 ਦਿਨ ਤਾਂ ਉਹ ਭਗਵੰਤ ਮਾਨ ਉੱਥੇ ਟਾਈਮ ਦਿੰਦਾ ਰਿਹਾ, ਮੈਂ ਅੱਜ ਡੀਐਮਸੀ ਜਾ ਰਿਹਾ, ਅੱਜ ਡੀਐਮਸੀ ਜਾ ਰਿਹਾ। ਉਹਦੇ ਕੋਲ ਉੱਥੇ ਜਾਣ ਦਾ ਟਾਈਮ ਨਹੀਂ ਨਿਕਲਿਆ। ਤੇ ਫਿਰ ਉਹਨੇ ਜਦੋਂ ਮਜ਼ਾਕ ਕਰਨਾ ਸੀ ਤੇ ਉਹ ਸਾਨੂੰ 5 ਲੱਖ ਰੁਪਏ ਦਾ ਮਜ਼ਾਕ ਕਰਤਾ, ਤੇ ਸ਼ਰਾਬੀਆਂ ਨੂੰ ਆਵਦੇ ਯਾਰਾਂ ਨੂੰ ਜਾ ਕੇ ਉੱਥੇ 10-10 ਲੱਖ ਦੇਤੇ।
ਕੀ ਮੰਗ ਕੀ ਕਰਦੇ ਹੈਗੇ ਹੋ?
ਅਸੀਂ ਤਾਂ ਇਹ ਕਹਿੰਦੇ ਜੀ, ਇੱਕ ਤਾਂ ਸਾਡੀ ਭਾਬੀ ਨੂੰ ਜਿਹੜਾ ਸ਼ਹੀਦ ਦਾ ਅਵਾਰਡ ਦਿੱਤਾ ਜਾਵੇ, ਤੇ ਇੱਕ ਜਿਹੜਾ ਕਰੋੜ ਰੁਪਏ ਤੋਂ ਘੱਟ ਅਸੀਂ ਨਹੀਂ ਵੀ, ਕਿਉਂਕਿ ਕਰੋੜ ਰੁਪਏ ਤੋਂ ਘੱਟ ਉਹਨਾਂ ਦਾ ਪਰਿਵਾਰ ਦਾ ਸਿਸਟਮ ਸੈੱਟ ਨਹੀਂ ਹੋਣਾ, ਕਿਉਂਕਿ ਪਰਿਵਾਰ ਚੋਂ ਛੋਟਾ ਜਿਹਾ ਮੁੰਡਾ ਇੱਕ, ਉਹਨੂੰ ਨੌਕਰੀ ਦਿੱਤੀ ਜਾਵੇ ਤਾਂ ਜੋ ਵੀ ਉਹਨਾਂ ਆਉਣ ਵਾਲਾ ਜਿਹੜਾ ਭਵਿੱਖ ਹੈ ਨਾ ਵੀ ਉਹਨਾਂ ਦਾ ਬਣ ਸਕੇ। ਦੇਖੋ, ਸਾਰਾ ਤਾਂ ਘਰ ਹੋ ਜਾਏਗਾ, ਮਾਂ ਉਹਨਾਂ ਦੀ ਉਜੜ ਗਈ, ਪਿਓ ਉਹਨਾਂ ਦੇ ਕੋਲ ਸ਼ਾਇਦ ਤੁਰਿਆ ਜਾਵੇ ਨਾ, ਬਚੇ ਜਾਂ ਨਾ ਬਚੇ, ਉਹ ਪਤਾ ਨਹੀਂ ਕੀ ਉਹਦੇ ਨਾਲ ਹੋਣਾ, ਤੇ ਬੱਚਾ ਵੀ ਉਹ ਤੁਹਾਨੂੰ ਪਤਾ ਅਪਾਹਿਜ ਹੋ ਗਿਆ। ਦੱਸੋ।
ਕੀ ਨਾਮ ਹੈ ਤੁਹਾਡਾ?
ਸੁਣੋ, ਅਜੇ ਵੀ ਤੁਹਾਨੂੰ ਮੈਂ ਕਹਿ ਰਿਹਾ।
ਇਹ ਧਰਨਾ ਜੀ ਖਾਈ ਫੇਮੇ ਕੀ ਜੀਟੀ ਰੋਡ ਫਾਜ਼ਿਲਕਾ ਇੱਥੇ ਲੱਗਾ ਹੋਇਆ ਜੀ।
ਤੇ ਕੀ ਮੰਗ ਕਰਦੇ ਹੈਗੇ ਹੋ?
ਮੰਗ ਹੁਣ ਵੇਖੋ ਜੀ ਕੀ ਕਰਨੀ, ਅਸੀਂ ਕੋਈ ਮੰਗ ਮੰਗਤੇ ਤਾਂ ਹੈਗੇ ਨਹੀਂ ਵੀ ਜਿਹੜੀ ਅਸੀਂ ਮੰਗਦੇ ਫਿਰਨੇ ਆ। ਸਾਡੇ ਨਾਲ ਐਡਾ ਵੱਡਾ ਹਾਦਸਾ ਹੋਇਆ ਹੈ, ਤਿੰਨ ਜੀ ਨੇ ਪਰਿਵਾਰ ਦੇ, ਇੱਕ ਡਰੋਨ ਆ ਕੇ ਘਰੇ ਡਿੱਗਿਆ ਜਿਹਦੇ 'ਚ ਕਾਰ ਵੀ ਸੜ ਗਈ ਏ, ਮੱਝਾਂ ਵੀ ਸੜ ਗਈਆਂ ਨੇ, ਤਿੰਨੇ ਜੀ ਫੱਟੜ ਹੋ ਗਏ ਤੇ ਜਿਨ੍ਹਾਂ 'ਚੋਂ ਇੱਕ ਲੇਡੀ ਏ ਉਹਦੀ ਡੈਥ ਹੋ ਚੁੱਕੀ ਏ। ਦੂਜਾ ਬੰਦਾ ਜਿਹੜਾ ਉਹ ਲੁਧਿਆਣੇ ਪਿਆ ਹੋਇਆ ਡੀਐਮਸੀ, ਇੱਕ ਜਿਹੜਾ ਛੋਟਾ ਮੁੰਡਾ ਏ ਉਹ ਬਾਗੀ ਪਿਆ ਹੋਇਆ। ਤੇ ਇਸੇ ਕਰਕੇ ਕੋਈ ਵੀ ਸਾਡੀ ਸੁਣਾਈ ਕਰਨ ਨਹੀਂ ਇੱਥੇ ਆਇਆ, ਨਾ ਕੋਈ ਅਫਸਰ, ਨਾ ਡੀਸੀ, ਨਾ ਮੈਡਮ, ਕੁਛ ਵੀ ਨਹੀਂ। ਇਹ ਦੱਸੋ ਵੀ 10-10 ਲੱਖ ਰੁਪਈਆ ਜਿਹੜਾ ਸ਼ਰਾਬ ਵਾਲਿਆਂ ਨੂੰ ਦਿੱਤੀ ਜਾਂਦੇ ਨੇ, ਸਾਨੂੰ ਮਖੌਲ ਕਰਦੇ ਨੇ, 5 ਲੱਖ ਰੁਪਈਆ ਤੁਹਾਡੇ ਖਾਤੇ ਪਾ ਦਿਆਂਗੇ ਤੇ ਅਸੀਂ ਜਿਹੜਾ ਇਲਾਜ ਫ੍ਰੀ ਕਰ ਦਿਆਂਗੇ। ਅਸੀਂ ਇਹ ਦੱਸੋ, ਇਹ ਇੱਕ ਜਿਹੜਾ ਬੰਦਾ ਫੌਜੀ ਹੁੰਦਾ ਬਾਰਡਰ ਤੇ ਮਰ ਜਾਂਦਾ ਹੈ ਗੋਲੀ ਨਾਲ, ਉਹਨੂੰ ਸ਼ਹੀਦ ਦਰਜਾ ਦਿੱਤਾ ਜਾਂਦਾ ਤੇ ਸਾਡੇ ਘਰੇ ਜਿਹੜਾ ਬੰਬ ਫੱਟਿਆ ਗਿਆ ਪਾਕ ਵਾਰ ਵਿੱਚ ਤੇ ਉਹ ਸਾਰਾ ਪਰਿਵਾਰ ਸਾਡਾ ਜ਼ਖਮੀ ਹੋਇਆ ਪਿਆ, ਡੈਥ ਹੋ ਗਈ। ਤੇ ਸਾਨੂੰ ਇੱਕ ਜਿੰਨਾ ਚਿਰ ਘੱਟੋ ਘੱਟ ਸ਼ਹੀਦ ਦਰਜਾ ਨਹੀਂ ਦਿੱਤਾ ਜਾਂਦਾ, ਅਸੀਂ ਤੇ 1 ਕਰੋੜ ਰੁਪਈਆ ਆ ਕੇ ਅਨਾਉਂਸ ਨਹੀਂ ਕਰਦੀ ਡੀਸੀ, ਅਸੀਂ ਇਹ ਸੜਕ ਤੋਂ ਨਹੀਂ ਉੱਠਾਂਗੇ, ਨਾ ਧਰਨਾ ਲਾ ਓਨਾ ਚਿਰ ਅਸੀਂ ਬੱਸ ਨਹੀਂ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਫਾਜ਼ਿਲਕਾ ਜੀ।